ਖਤਰੇ 'ਚ ਪੰਜਾਬ ਤੇ ਸੀਐਮ ਕਰ ਰਹੇ ਨੇ ਦਿੱਲੀ ਦਾ ਦੌਰਾ। ਸੀਐਮ ਮਾਨ ਅਗਰ ਪੰਜਾਬ ਨਹੀਂ ਸੰਭਾਲ ਸਕਦੇ ਤਾਂ ਅਸਤੀਫਾ ਦੇ ਦਿਓ। ਆਖਿਰਕਾਰ bikramsinghmajithia ਨੂੰ ਕਿਉਂ ਕਹਿਣੇ ਪਏ ਇਹ ਸ਼ਬਦ ਸੀਐਮ ਭਗਵੰਤ ਮਾਨ ਵਾਸਤੇ? ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ GK media TV ਦੇ ਨਾਲ ਤੇ ਮੈਂ ਹਾਂ ਵਿਪਨਜੀਤ ਕੌਰ ਤੁਹਾਡੇ ਨਾਲ, ਤੇ ਗੱਲ ਕਰਦੇ ਹਾਂ ਸਮੇਂ ਦੇ ਸਭ ਤੋਂ ਅਹਿਮ ਮੁੱਦੇ ਦੀ। ਅੱਜ ਤੋਂ ਦੋ ਮਹੀਨੇ ਪਹਿਲੇ ਅੰਮ੍ਰਿਤਸਰ ਦੇ ਵਿੱਚ ਇਸਲਾਮਾਬਾਦ ਇਲਾਕੇ ਵਿੱਚ ਇੱਕ ਬੰਬ ਧਮਾਕਾ ਹੋਇਆ ਸੀ। ਲਗਭਗ ਦੋ ਮਹੀਨਿਆਂ ਦੇ ਵਿੱਚ ਬਾਰਾਂ ਵਾਰੀ ਧਮਾਕੇ ਹੋ ਚੁੱਕੇ ਹਨ। ਸੀਐਮ ਭਗਵੰਤ ਮਾਨ ਦੀ ਸਰਕਾਰ ਜੋ ਹੈ ਉਹ ਇਸ ਪਾਸੇ ਧਿਆਨ ਨਹੀਂ ਦੇ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਲੀਡਰ bikramsinghmajithia ਨੇ ਕੁਝ ਤਿੱਖੇ ਸਵਾਲ ਜੋ ਨੇ ਸੀਐਮ ਭਗਵੰਤ ਮਾਨ ਨੂੰ ਕੀਤੇ ਨੇ ਤੇ ਉਹ ਕਿਉਂ ਕੀਤੇ ਨੇ, ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਵਿਸਥਾਰ ਦੇ ਨਾਲ। ਬੀਤੇ ਦਿਨੀ ਅੱਠ ਵਜੇ ਅੰਮ੍ਰਿਤਸਰ ਦੇ ਫਤਿਹਗੜ੍ਹ ਚੂੜੀਆਂ ਦੇ ਇੱਕ ਪੁਲਿਸ ਸਟੇਸ਼ਨ ਦੇ ਬਾਹਰ ਧਮਾਕਾ ਹੁੰਦਾ ਹੈ। ਹਾਲਾਂਕਿ ਪੁਲਿਸ ਵੱਲੋਂ ਇਸ ਦੀ ਕੋਈ ਪੁਸ਼ਟੀ ਨਹੀਂ ਕੀਤੀ ਗਈ ਹੈ, ਪਰ ਫਿਰ ਵੀ ਕੋਈ ਜਾਨੀ ਨੁਕਸਾਨ ਨਹੀਂ ਹੁੰਦਾ ਹੈ। ਤੇ ਉਸ ਤੋਂ ਬਾਅਦ bikramsinghmajithia ਸਿੱਧਾ ਸਵਾਲ ਕਰਦੇ ਨੇ ਆਈਪੀਐਸ ਗੁਰਪ੍ਰੀਤ ਭੁੱਲਰ ਨੂੰ। ਉਹਨਾਂ ਨੇ ਕਿਹਾ, ਹੁਣ ਭੁੱਲਰ ਸਾਹਿਬ ਤੁਸੀਂ ਵੀ ਕਹਿ ਦਿਓ ਕਿ ਇਹ ਧਮਾਕਾ ਨਹੀਂ ਹੋਇਆ, ਟਾਇਰ ਫਟਿਆ ਹੈ। ਦਰਅਸਲ ਇਹ ਧਮਾਕਾ ਰਾਤੀ ਅੱਠ ਵਜੇ ਦੇ ਕਰੀਬ ਹੁੰਦਾ ਹੈ। ਉੱਥੇ ਹੀ ਪੁਲਿਸ ਅਧਿਕਾਰੀਆਂ ਵੱਲੋਂ ਇਸ ਦੀ ਕੋਈ ਵੀ ਪੁਸ਼ਟੀ ਨਹੀਂ ਕੀਤੀ ਜਾਂਦੀ ਹੈ ਤੇ ਪੁਲਿਸ ਅਧਿਕਾਰੀ ਖੁੱਲ੍ਹ ਕੇ ਸਾਹਮਣੇ ਗੱਲ ਨਹੀਂ ਕਰਦੇ ਨੇ। ਦੂਜੇ ਪਾਸੇ ਤਿੱਖੇ ਸ਼ਬਦਾਂ ਦੇ ਵਿੱਚ ਸੀਐਮ ਮਾਨ ਤੇ ਸ਼ਿਕੰਜੇ ਕੱਸੇ ਜਾਂਦੇ ਨੇ, ਕਿਉਂਕਿ ਉਹ ਇਸ ਟਾਈਮ ਤੇ ਦਿੱਲੀ ਦੌਰੇ ਤੇ ਗਏ ਤੇ ArvindKejriwal ਨਾਲ ਚੁਣਾਵ ਪ੍ਰਚਾਰ ਕਰਨ ਵਿੱਚ ਬਹੁਤ ਹੀ ਵਿਅਸਤ ਨੇ। ਤੇ ਉਸੇ ਪਾਸੇ ਹੀ ਦੂਜੇ ਤੇ ਦੂਜੇ ਪਾਸੇ ਹੀ ਦੋ ਮਹੀਨੇ ਵਿੱਚ ਲਗਾਤਾਰ ਬਾਰਾਂ ਧਮਾਕੇ ਹੋ ਜਾਂਦੇ ਨੇ। ਹਾਲਾਂਕਿ ਕੋਈ ਨੁਕਸਾਨ ਨਹੀਂ ਹੁੰਦਾ, ਪਰ ਫਿਰ ਵੀ ਕਾਨੂੰਨੀ ਵਿਵਸਥਾ ਤੇ ਪੁਲਿਸ ਪ੍ਰਸ਼ਾਸਨ ਤੇ ਗਰਾਰੀ ਅੜ ਜਾਂਦੀ ਹੈ ਕਿ ਆਖਿਰਕਾਰ ਇਹ ਕਿਉਂ ਹੋ ਰਿਹਾ ਹੈ। ਸਿੱਧੇ ਸਿੱਧੇ ਗੱਲ ਆਉਂਦੀ ਹੈ ਭਗਵੰਤ ਮਾਨ ਦੇ ਸਰਕਾਰ ਤੇ ਕਿ ਭਗਵੰਤ ਮਾਨ ਸਰਕਾਰ ਜੋ ਹੈ ਪੰਜਾਬ ਨਹੀਂ ਸਾਂਭ ਸਕਦੀ ਹੈ। ਉੱਥੇ ਪੁਲਿਸ ਪ੍ਰਸ਼ਾਸਨ ਦੀ ਕਾਰਜਕਾਰੀ ਦੇ ਵੀ ਕਈ ਸਵਾਲ ਖੜੇ ਹੋ ਜਾਂਦੇ ਹਨ। ਖਤਰੇ 'ਚ ਪੰਜਾਬ ਤੇ ਸੀਐਮ ਕਰ ਰਹੇ ਨੇ ਦਿੱਲੀ ਦਾ ਦੌਰਾ। ਸੀਐਮ ਮਾਨ ਅਗਰ ਪੰਜਾਬ ਨਹੀਂ ਸੰਭਾਲ ਸਕਦੇ ਤਾਂ ਅਸਤੀਫਾ ਦੇ ਦਿਓ। ਆਖਿਰਕਾਰ bikramsinghmajithia ਨੂੰ ਕਿਉਂ ਕਹਿਣੇ ਪਏ ਇਹ ਸ਼ਬਦ ਸੀਐਮ ਭਗਵੰਤ ਮਾਨ ਵਾਸਤੇ? ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ GK media TV ਦੇ ਨਾਲ ਤੇ ਮੈਂ ਹਾਂ ਵਿਪਨਜੀਤ ਕੌਰ ਤੁਹਾਡੇ ਨਾਲ, ਤੇ ਗੱਲ ਕਰਦੇ ਹਾਂ ਸਮੇਂ ਦੇ ਸਭ ਤੋਂ ਅਹਿਮ ਮੁੱਦੇ ਦੀ। ਅੱਜ ਤੋਂ ਦੋ ਮਹੀਨੇ ਪਹਿਲੇ ਅੰਮ੍ਰਿਤਸਰ ਦੇ ਵਿੱਚ ਇਸਲਾਮਾਬਾਦ ਇਲਾਕੇ ਵਿੱਚ ਇੱਕ ਬੰਬ ਧਮਾਕਾ ਹੋਇਆ ਸੀ। ਲਗਭਗ ਦੋ ਮਹੀਨਿਆਂ ਦੇ ਵਿੱਚ ਬਾਰਾਂ ਵਾਰੀ ਧਮਾਕੇ ਹੋ ਚੁੱਕੇ ਹਨ। ਸੀਐਮ ਭਗਵੰਤ ਮਾਨ ਦੀ ਸਰਕਾਰ ਜੋ ਹੈ ਉਹ ਇਸ ਪਾਸੇ ਧਿਆਨ ਨਹੀਂ ਦੇ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਲੀਡਰ bikramsinghmajithia ਨੇ ਕੁਝ ਤਿੱਖੇ ਸਵਾਲ ਜੋ ਨੇ ਸੀਐਮ ਭਗਵੰਤ ਮਾਨ ਨੂੰ ਕੀਤੇ ਨੇ ਤੇ ਉਹ ਕਿਉਂ ਕੀਤੇ ਨੇ, ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਵਿਸਥਾਰ ਦੇ ਨਾਲ। ਬੀਤੇ ਦਿਨੀ ਅੱਠ ਵਜੇ ਅੰਮ੍ਰਿਤਸਰ ਦੇ ਫਤਿਹਗੜ੍ਹ ਚੂੜੀਆਂ ਦੇ ਇੱਕ ਪੁਲਿਸ ਸਟੇਸ਼ਨ ਦੇ ਬਾਹਰ ਧਮਾਕਾ ਹੁੰਦਾ ਹੈ। ਹਾਲਾਂਕਿ ਪੁਲਿਸ ਵੱਲੋਂ ਇਸ ਦੀ ਕੋਈ ਪੁਸ਼ਟੀ ਨਹੀਂ ਕੀਤੀ ਗਈ ਹੈ, ਪਰ ਫਿਰ ਵੀ ਕੋਈ ਜਾਨੀ ਨੁਕਸਾਨ ਨਹੀਂ ਹੁੰਦਾ ਹੈ। ਤੇ ਉਸ ਤੋਂ ਬਾਅਦ bikram singh majithia ਸਿੱਧਾ ਸਵਾਲ ਕਰਦੇ ਨੇ ਆਈਪੀਐਸ ਗੁਰਪ੍ਰੀਤ ਭੁੱਲਰ ਨੂੰ। ਉਹਨਾਂ ਨੇ ਕਿਹਾ, ਹੁਣ ਭੁੱਲਰ ਸਾਹਿਬ ਤੁਸੀਂ ਵੀ ਕਹਿ ਦਿਓ ਕਿ ਇਹ ਧਮਾਕਾ ਨਹੀਂ ਹੋਇਆ, ਟਾਇਰ ਫਟਿਆ ਹੈ। ਦਰਅਸਲ ਇਹ ਧਮਾਕਾ ਰਾਤੀ ਅੱਠ ਵਜੇ ਦੇ ਕਰੀਬ ਹੁੰਦਾ ਹੈ। ਉੱਥੇ ਹੀ ਪੁਲਿਸ ਅਧਿਕਾਰੀਆਂ ਵੱਲੋਂ ਇਸ ਦੀ ਕੋਈ ਵੀ ਪੁਸ਼ਟੀ ਨਹੀਂ ਕੀਤੀ ਜਾਂਦੀ ਹੈ ਤੇ ਪੁਲਿਸ ਅਧਿਕਾਰੀ ਖੁੱਲ੍ਹ ਕੇ ਸਾਹਮਣੇ ਗੱਲ ਨਹੀਂ ਕਰਦੇ ਨੇ। ਦੂਜੇ ਪਾਸੇ ਤਿੱਖੇ ਸ਼ਬਦਾਂ ਦੇ ਵਿੱਚ ਸੀਐਮ ਮਾਨ ਤੇ ਸ਼ਿਕੰਜੇ ਕੱਸੇ ਜਾਂਦੇ ਨੇ, ਕਿਉਂਕਿ ਉਹ ਇਸ ਟਾਈਮ ਤੇ ਦਿੱਲੀ ਦੌਰੇ ਤੇ ਗਏ ਤੇ ਅਰਵਿੰਦ ਕੇਜਰੀਵਾਲ ਨਾਲ ਚੁਣਾਵ ਪ੍ਰਚਾਰ ਕਰਨ ਵਿੱਚ ਬਹੁਤ ਹੀ ਵਿਅਸਤ ਨੇ। ਤੇ ਉਸੇ ਪਾਸੇ ਹੀ ਦੂਜੇ ਤੇ ਦੂਜੇ ਪਾਸੇ ਹੀ ਦੋ ਮਹੀਨੇ ਵਿੱਚ ਲਗਾਤਾਰ ਬਾਰਾਂ ਧਮਾਕੇ ਹੋ ਜਾਂਦੇ ਨੇ। ਹਾਲਾਂਕਿ ਕੋਈ ਨੁਕਸਾਨ ਨਹੀਂ ਹੁੰਦਾ, ਪਰ ਫਿਰ ਵੀ ਕਾਨੂੰਨੀ ਵਿਵਸਥਾ ਤੇ ਪੁਲਿਸ ਪ੍ਰਸ਼ਾਸਨ ਤੇ ਗਰਾਰੀ ਅੜ ਜਾਂਦੀ ਹੈ ਕਿ ਆਖਿਰਕਾਰ ਇਹ ਕਿਉਂ ਹੋ ਰਿਹਾ ਹੈ। ਸਿੱਧੇ ਸਿੱਧੇ ਗੱਲ ਆਂਦੀ ਹੈ ਭਗਵੰਤ ਮਾਨ ਦੇ ਸਰਕਾਰ ਤੇ ਕਿ ਭਗਵੰਤ ਮਾਨ ਸਰਕਾਰ ਜੋ ਹੈ ਪੰਜਾਬ ਨਹੀਂ ਸਾਂਭ ਸਕਦੀ ਹੈ। ਉੱਥੇ ਪੁਲਿਸ ਪ੍ਰਸ਼ਾਸਨ ਦੀ ਕਾਰਜਕਾਰੀ ਦੇ ਵੀ ਕਈ ਸਵਾਲ ਖੜੇ ਹੋ ਜਾਂਦੇ ਹਨ।